ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਤੁਹਾਡਾ ਫਿਰ ਤੋਂ ਸਵਾਗਤ ਹੈ ਤੁਹਾਡੇ ਆਪਣੇ ਹੀ YouTube channel punjabi jagiasa ਦੇ ਵਿੱਚ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੈ, ਆਪਾਂ ਹਰ ਵਾਰ ਨਵੇਂ ਵਿਸ਼ੇ ਤੇ ਵੀਡੀਓ ਲੈ ਕੇ ਆਉਂਦੇ ਹਾਂ ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਆਪਾਂ ਇੱਕ ਨਵੇਂ ਵਿਸ਼ੇ ਉੱਤੇ ਵੀਡੀਓ ਲੈ ਕੇ ਆਏ ਹਾਂ। ਦੋਸਤੋ, ਤੁਹਾਨੂੰ ਪਤਾ ਹੈ ਆਪਣੇ ਦੁਨੀਆ ਦੇ ਵਿੱਚ ਇੱਕ ਅਜਿਹਾ ਦੇਸ਼ ਵੀ ਹੈ ਜਿਹਨੂੰ ਇੱਕ jail ਵੀ ਕਿਹਾ ਜਾਂਦਾ ਹੈ, ਯਾਨੀ ਕਿ ਪੂਰੇ ਢਾਈ ਕਰੋੜ ਲੋਕਾਂ ਦੀ jail. ਤੇ ਤੁਹਾਨੂੰ ਪਤਾ ਹੈ ਉਸ ਦੇਸ਼ ਵਿੱਚ ਕੋਈ ਵੀ ਜਾਣਾ ਨਹੀਂ ਚਾਹੁੰਦਾ ਤੇ ਬਾਈ ਚਾਂਸ ਤੁਸੀਂ ਉੱਥੇ ਕਿਤੇ ਟੂਰਿਸਟ ਵੀਜ਼ਾ ਲਗਾ ਕੇ ਜਾਂਦੇ ਵੀ ਹੋ, ਉੱਥੇ ਤੁਹਾਡੀ ਕਿੰਨੀ ਚੈਕਿੰਗ ਹੋਏਗੀ, ਇੱਥੋਂ ਤੱਕ ਤੁਹਾਡਾ ਫੋਨ ਤੱਕ ਸਾਰਾ ਚੈੱਕ ਹੋਵੇਗਾ। ਤੇ ਉਸ ਦੇਸ਼ ਦੇ ਲੋਕ ਕਿਉਂ ਇਸ ਦੇਸ਼ ਨੂੰ ਛੱਡ ਕੇ ਹੋਰਾਂ ਦੇਸ਼ਾਂ ਵਿੱਚ ਭੱਜਣ ਦੀ ਕੋਸ਼ਿਸ਼ ਕਰਦੇ ਹਨ, ਇਹ ਸਾਰਾ ਕੁਝ ਜਾਣਨ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ, ਇਸ ਨਾਲ ਆਪਾਂ ਇਸ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਸ ਵੀਡੀਓ ਦੇ ਵਿੱਚ ਜੋ ਜੀਪ ਭਜਾ ਰਿਹਾ ਹੈ ਉਹ ਇੱਕ northkorea ਦੀ ਮਿਲਟਰੀ ਦਾ ਅਫਸਰ ਹੈ ਤੇ ਉਹਦੀ ਕੀ ਮਜਬੂਰੀ ਸੀ ਜੋ ਉਹ northkorea ਦੇ ਪ੍ਰੈਜ਼ੀਡੈਂਟ kimjongun ਦੀ ਪਾਲਿਸੀ ਤੋਂ ਤੰਗ ਹੋ ਕੇ ਇਸ ਮੁਲਕ ਨੂੰ ਛੱਡਣਾ ਜਾ ਰਿਹਾ ਸੀ। ਆਪਾਂ ਦੇਖ ਪਾ ਰਹੇ ਹਾਂ ਕਿ ਉਹ ਇਸ ਵੀਡੀਓ ਦੇ ਵਿੱਚ ਜੀਪ ਨੂੰ ਪੂਰੀ ਸਪੀਡ ਨਾਲ ਭਜਾ ਰਿਹਾ ਹੈ ਤੇ ਬਾਰਡਰ ਨੂੰ ਕ੍ਰੋਸ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਹਨੂੰ ਇਸ ਗੱਲ ਦਾ ਪਤਾ ਵੀ ਹੈ, ਇਸ ਕਰਕੇ ਉਹ ਜਾਂ ਤਾਂ ਮਾਰਿਆ ਜਾਵੇਗਾ ਜਾਂ ਉਹ ਜ਼ਖਮੀ ਹੋ ਜਾਵੇਗਾ। ਇਸ ਮੁੱਦੇ ਉੱਤੇ ਆਪਾਂ ਫਿਰ ਅੱਗੇ ਜਾ ਕੇ ਗੱਲ ਕਰਾਂਗੇ। ਇਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇਹ ਜਾਣ ਲਈਏ ਕਿ northkorea ਦੇ ਵਿੱਚੋਂ ਜਿੰਦਾ ਨਿਕਲਣਾ ਕਿਉਂ ਨਾਮੁਮਕਿਨ ਦੇ ਬਰਾਬਰ ਹੈ ਤੇ ਇਸ ਦੇਸ਼ ਨੂੰ ਕਿਉਂ ਢਾਈ ਕਰੋੜ ਲੋਕਾਂ ਦੀ jail ਵੀ ਕਿਹਾ ਜਾਂਦਾ ਹੈ। northkorea ਦੇ ਵਿੱਚੋਂ ਬਾਹਰ ਨਿਕਲਣਾ ਜਾਂ ਕਿਤੇ ਹੋਰ ਸ਼ਿਫਟ ਹੋਣਾ ਇਹ ਉੱਥੋਂ ਦੇ ਪ੍ਰੈਜ਼ੀਡੈਂਟ ਦੀ ਨਿਗਾਹ ਦੇ ਵਿੱਚ ਗੱਦਾਰੀ ਹੈ ਤੇ ਇਸ ਦੀ ਘੱਟ ਤੋਂ ਘੱਟ ਸਜ਼ਾ ਉਮਰ ਕੈਦ ਤੇ ਵੱਧ ਤੋਂ ਵੱਧ ਸਜ਼ਾ ਮੌਤ ਹੈ। northkorea ਵਰਗੇ ਦੇਸ਼ ਨੂੰ ਛੱਡ ਕੇ ਕਿਸੇ ਹੋਰ ਦੇਸ਼ ਵਿੱਚ ਸ਼ਿਫਟ ਹੋਣਾ ਤਾਂ ਬੜੀ ਦੂਰ ਦੀ ਗੱਲ ਹੈ। northkorea ਦੇ ਅੰਦਰ ਇੱਕ ਸਟੇਟ ਨੂੰ ਛੱਡ ਕੇ ਦੂਸਰੀ ਸਟੇਟ ਵਿੱਚ ਵੀ ਬਿਨਾਂ ਪਰਮਿਸ਼ਨ ਤੋਂ ਸ਼ਿਫਟ ਹੋਣਾ ਉੱਥੇ ਇਲੀਗਲ ਯਾਨੀ ਕਿ ਜੁਰਮ ਮੰਨਿਆ ਜਾਂਦਾ ਹੈ। ਵੱਖੋ ਵੱਖਰੇ ਆਰਗੇਨਾਈਜੇਸ਼ਨ ਦੇ ਅਕੋਰਡਿੰਗ ਦੁਨੀਆ ਦੇ ਸਭ ਤੋਂ ਭੈੜੇ ਯਾਨੀ ਕਿ ਸਭ ਤੋਂ ਮਾੜੇ ਹਿਊਮਨ ਰਾਈਟਸ northkorea ਦੇ ਹੀ ਹਨ। northkorea ਦੇ ਵਿੱਚ ਹਰ ਇੱਕ ਮਰਦ ਨੂੰ ਘੱਟੋ ਘੱਟ ਦਸ ਸਾਲ ਮਿਲਟਰੀ ਦੇ ਵਿੱਚ ਸਰਵਿਸ ਕਰਨੀ ਪਏਗੀ, ਯਾਨੀ ਕਿ ਇੱਥੇ ਫ੍ਰੀ ਸਪੀਚ ਵਰਗੀ ਕੋਈ ਵੀ ਚੀਜ਼ ਨਹੀਂ ਹੈ ਤੇ ਇੱਥੋਂ ਦਾ ਮੀਡੀਆ ਵੀ ਸਟੇਟ ਦੇ ਕੰਟਰੋਲ ਦੇ ਵਿੱਚ ਹੀ ਰਹਿੰਦਾ ਹੈ। ਤੇ ਤੁਹਾਨੂੰ ਪਤਾ ਹੈ ਕਿ northkorea ਹੀ ਇੱਕ ਅਜਿਹਾ ਦੇਸ਼ ਹੈ ਜਿੱਥੇ ਤੁਹਾਡਾ ਕੋਈ ਕਸੂਰ ਨਾ ਵੀ ਹੋਏ, ਚਾਹੇ ਤੁਹਾਡੇ ਰਿਸ਼ਤੇਦਾਰ ਨੇ ਹੀ ਕੋਈ ਗਲਤੀ ਕੀਤੀ ਹੋਏ, ਪਰ ਉਹਦੀ ਸਜ਼ਾ ਤੁਹਾਨੂੰ ਵੀ ਜ਼ਰੂਰ ਮਿਲੇਗੀ। ਦੋ ਹਜ਼ਾਰ ਨੌ ਦੇ ਵਿੱਚ ਇੱਥੇ ਇੱਕ ਵਾਰ ਦੋ ਸਾਲ ਦੇ ਬੱਚੇ ਨੂੰ ਵੀ ਉਮਰ ਕੈਦ ਦੀ ਸਜ਼ਾ ਹੋ ਗਈ ਸੀ। ਉਸਦਾ ਕਾਰਨ ਕੀ ਸੀ ਕਿ ਉਸਦੇ ਮਾਪਿਆਂ ਕੋਲੋਂ ਯਾਨੀ ਕਿ ਉਸਦੇ ਪੇਰੈਂਟਸ ਕੋਲੋਂ ਇੱਕ ਬਾਈਬਲ ਬੁੱਕ ਬਰਾਮਦ ਹੋਈ ਸੀ ਤੇ northkorea ਦੀ ਸਰਕਾਰ ਦਾ ਕਹਿਣਾ ਹੈ ਕਿ ਇੱਥੇ ਕੋਈ ਵੀ ਕਿਸੇ ਧਰਮ ਨੂੰ ਫੋਲੋ ਨਹੀਂ ਕਰ ਸਕਦਾ।
northkorea ਬਾਹਰ ਦੁਨੀਆ ਨਾਲੋਂ ਇੱਕ ਵੱਖਰਾ ਹੀ ਚੱਲ ਰਿਹਾ ਹੈ। ਇੱਥੇ ਬਾਹਰਲੀ ਦੁਨੀਆ ਦਾ ਕਿਸੇ ਦਾ ਅੰਦਰ ਆਉਣਾ ਨਾਮੁਮਕਿਨ ਦੇ ਬਰਾਬਰ ਹੈ। ਅਗਰ ਕੋਈ ਇੱਥੇ ਐਜ਼ ਏ ਟੂਰਿਸਟ ਵੀਜ਼ਾ ਆ ਵੀ ਜਾਂਦਾ ਹੈ, ਤਾਂ ਏਅਰਪੋਰਟ ਤੋਂ ਹੀ ਉਹਦੇ ਉੱਤੇ ਪਰਛਾਵੇਂ ਵਾਂਗ ਪਲ ਪਲ 'ਤੇ ਨਿਗਾਹ ਰੱਖੀ ਜਾਂਦੀ ਹੈ ਅਤੇ ਉਸ ਟੂਰਿਸਟ ਨੂੰ ਵੀ ਸਿਰਫ ਉਹਨਾਂ ਹੀ ਜਗ੍ਹਾਵਾਂ 'ਤੇ ਘੁੰਮਣ ਲਈ ਲੈ ਕੇ ਜਾਇਆ ਜਾਂਦਾ ਹੈ ਜੋ ਜੋ ਕਿ ਉੱਥੋਂ ਦੀ ਸਰਕਾਰ ਦਿਖਾਉਣਾ ਚਾਹੁੰਦੀ ਹੈ। ਅਤੇ ਕਈ ਵਾਰ ਤਾਂ ਟੂਰਿਸਟ ਨੂੰ ਵੀ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਹੈ, ਕਿਉਂਕਿ ਉਹ ਕੁਝ ਇੱਦਾਂ ਦੀ ਹਰਕਤ ਉੱਥੇ ਕਰ ਦਿੰਦੇ ਹਨ ਕਿ ਉੱਥੋਂ ਦੇ ਲੋਕਲ ਲਾਜ਼ ਉਹਨਾਂ ਨੂੰ ਅਸੈਪਟ ਨਹੀਂ ਕਰ ਪਾਉਂਦੇ। ਇੱਦਾਂ ਹੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਓਟੋ ਵਾਂਬੀਅਰ ਨਾਂ ਦਾ ਇੱਕ ਇਨਸਾਨ, ਜੋ ਕਿ ਟੂਰਿਸਟ ਵੀਜ਼ਾ ਲਗਾ ਕੇ northkorea ਦੇ ਵਿੱਚ ਜਾਂਦਾ ਹੈ, ਜੋ ਕਿ ਉਹ ਯੂ ਐਸ ਸਿਟੀਜ਼ਨਸ਼ਿਪ ਹੁੰਦਾ ਹੈ, ਅਤੇ ਉੱਥੇ ਉਹਨੂੰ ਦੋ ਹਜ਼ਾਰ ਸੋਲਾਂ ਦੇ ਵਿੱਚ ਪੰਦਰਾਂ ਸਾਲ ਲਈ ਕੈਦ ਹੋ ਜਾਂਦੀ ਹੈ। ਉਹਦੇ ਵਿੱਚ ਉਹਦਾ ਕਸੂਰ ਕਿੰਨਾ ਸੀ ਕਿ ਉਹ ਆਪਣੇ ਹੋਟਲ ਦੇ ਕਮਰੇ ਦੇ ਵਿੱਚ ਉੱਥੋਂ ਦਾ ਗੌਰਮੈਂਟ ਦਾ ਜੋ ਪ੍ਰੋਪਾਗੈਂਡਾ ਪੋਸਟਰ ਹੁੰਦਾ ਹੈ, ਉਹ ਉਸਨੂੰ ਉਤਾਰ ਦਿੰਦਾ ਹੈ ਅਤੇ ਇਸੇ ਕਾਰਨ ਕਰਕੇ ਉਸਨੂੰ ਪੰਦਰਾਂ ਸਾਲ ਦੀ ਕੈਦ ਕਰ ਦਿੱਤੀ ਜਾਂਦੀ ਹੈ ਅਤੇ ਇੱਕ ਸਾਲ ਬਾਅਦ ਹੀ ਉਹ ਉੱਥੋਂ ਦੀ northkorea ਦੀ jail ਦੇ ਵਿੱਚ ਹੀ ਕੋਮਾ ਦੇ ਵਿੱਚ ਚਲਾ ਜਾਂਦਾ ਹੈ। ਇਹ ਸਭ ਦੇਖਦੇ ਹੋਏ northkorea ਦੀ ਗੌਰਮੈਂਟ ਉਹਨੂੰ ਯੂ ਐਸ ਵਾਪਸ ਭੇਜ ਦਿੰਦੀ ਹੈ ਅਤੇ ਯੂ ਐਸ ਪਹੁੰਚਦੇ ਸਾਰ ਹੀ ਉਹ ਕੁਛ ਟਾਈਮ ਬਾਅਦ ਹੀ ਉਸਦੀ ਮੌਤ ਹੋ ਜਾਂਦੀ ਹੈ। ਅਤੇ ਇਸ ਦਾ ਅੱਜ ਤੱਕ ਕਿਸੇ ਨੂੰ ਨਹੀਂ ਪਤਾ ਚੱਲ ਸਕਿਆ ਕਿ ਉਹ ਸਰਕਾਰ ਨੇ, northkorea ਸਰਕਾਰ ਨੇ ਉਸ ਨਾਲ ਅਜਿਹਾ ਕੀ ਕੀਤਾ ਹੋਏਗਾ, ਕਿਹੋ ਜਿਹਾ ਸਲੂਕ ਕੀਤਾ ਹੋਏਗਾ ਕਿ ਉਹ ਉੱਥੋਂ ਦੀ ਯਾਦਾਂ ਨੂੰ ਭੁਲਾ ਨਾ ਸਕਿਆ ਅਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਅਤੇ ਇਹੀ ਰੀਜ਼ਨ ਹੈ ਕਿ ਇਸ ਮੁਲਕ ਨੂੰ ਇੱਕ jail ਕਿਹਾ ਜਾਂਦਾ ਹੈ ਅਤੇ ਇੱਥੋਂ ਦੇ ਲੋਕ ਇਸ ਦੇਸ਼ ਨੂੰ ਛੱਡ ਕੇ ਕਿਤੇ ਹੋਰ ਵਸਣਾ ਚਾਹੁੰਦੇ ਹਨ ਅਤੇ ਇੱਥੋਂ ਦੇ ਲੋਕ ਆਜ਼ਾਦ ਹੋ ਕੇ ਵੀ ਇੱਕ ਗੁਲਾਮਾਂ ਵਾਲੀ ਜ਼ਿੰਦਗੀ ਜੀ ਰਹੇ ਹਨ। ਇੱਥੋਂ ਭੱਜਣਾ ਜਿੱਦਾਂ ਕਿ ਇੰਪੋਸੀਬਲ ਹੈ ਅਤੇ ਇਸ ਦਾ ਸਭ ਤੋਂ ਵੱਡਾ ਕਾਰਨ ਹੈ ਇੱਥੋਂ ਦਾ ਜੀਓਗ੍ਰਾਫੀਕਲ, ਕਿਉਂਕਿ ਇਸ ਦੇ ਲੈਫਟ ਸਾਈਡ 'ਤੇ ਪੈਂਦਾ ਹੈ ਯੈਲੋ ਸੀ ਅਤੇ ਰਾਈਟ ਸਾਈਡ 'ਤੇ ਪੈਂਦਾ ਹੈ ਸੀ ਆਫ japan, ਅਤੇ ਇਹਨਾਂ ਦੋਵਾਂ ਸਮੁੰਦਰਾਂ ਦੇ ਵਿੱਚ northkorea ਦੇ ਮਿਲਟਰੀ ਦਾ ਇੰਨਾ ਸਖਤ ਪਹਿਰਾ ਰਹਿੰਦਾ ਹੈ ਕਿ ਇੱਥੇ ਕੋਈ ਅਨਨੋਨ ਬੋਟ ਜਾਂ ਇਲੀਗਲ ਬੋਟ ਦਾ ਆਉਣਾ ਨਾ ਦੇ ਬਰਾਬਰ ਹੋ ਜਾਂਦਾ ਹੈ। northkorea ਦੇ ਸਾਊਥ ਦੇ ਵਿੱਚ southkorea ਹੈ, ਜੋ ਕਿ northkorea ਦਾ ਸਭ ਤੋਂ ਵੱਡਾ ਦੁਸ਼ਮਣ ਹੈ ਅਤੇ ਇਹੀ ਕਾਰਨ ਹੈ ਸਮੁੰਦਰ ਦੇ ਵਿੱਚ ਇੰਨੀ ਜ਼ਿਆਦਾ ਮਿਲਟਰੀ ਰੱਖਣ ਦਾ। ਅਤੇ northkorea ਦੇ ਲੋਕਾਂ ਕੋਲੋਂ southkorea ਜਾਣ ਦਾ ਸਭ ਤੋਂ ਵੱਡਾ ਰੀਜ਼ਨ ਇਹ ਹੈ ਕਿਉਂਕਿ ਉਹ ਇੱਕ ਫ੍ਰੀ ਕੰਟਰੀ ਹੈ, ਡਿਵੈਲਪ ਕੰਟਰੀ ਹੈ ਅਤੇ ਉੱਥੋਂ ਦੀ ਸਰਕਾਰ northkorea ਦੇ ਲੋਕਾਂ ਨੂੰ ਆਪਣਾ ਹੀ ਮੰਨਦੀ ਹੈ ਅਤੇ ਹਮੇਸ਼ਾ ਉਹਨਾਂ ਦਾ welcome ਕਰਦੀ ਹੈ। ਇਹੀ ਰੀਜ਼ਨ ਹੈ ਕਿ northkorea ਦੇ ਲੋਕ southkorea ਜਾਣਾ ਚਾਹੁੰਦੇ ਹਨ। ਅਗਰ ਕੋਈ ਇਨਸਾਨ northkorea ਦਾ ਬਾਰਡਰ ਕ੍ਰੋਸ ਕਰਕੇ southkorea ਚਲਿਆ ਜਾਂਦਾ ਹੈ, ਤਾਂ ਉਹ ਦੀ ਉਹਦੀ ਜ਼ਿੰਦਗੀ ਦਾ ਸਭ ਤੋਂ ਅਹਿਮ ਫੈਸਲਾ ਹੋਏਗਾ, ਪਰ ਤਾਂ ਅਗਰ ਉਹ ਜ਼ਿੰਦਾ ਕ੍ਰੋਸ ਕਰ ਗਿਆ, ਅਤੇ ਜੋ ਕਿ ਨਾਮੁਮਕਿਨ ਦੇ ਬਰਾਬਰ ਹੈ, ਕਿਉਂਕਿ northkorea ਨੇ ਆਪਣੇ ਬਾਰਡਰ ਉੱਤੇ ਇੰਨੀ ਜ਼ਿਆਦਾ ਹਾਈ ਸਿਕਿਉਰਿਟੀ ਦੇ ਵਿੱਚ ਮਿਲਟਰੀ ਲਗਾ ਕੇ ਰੱਖੀ ਹੋਈ ਹੈ, ਉੱਥੋਂ ਇੱਕ ਇਨਸਾਨ ਦਾ ਕ੍ਰੋਸ ਕਰਨ ਦਾ ਤਾਂ ਮੁਸ਼ਕਿਲ, ਉੱਥੋਂ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ।
ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਵੀਡੀਓ ਦੋ ਹਜ਼ਾਰ ਸਤਾਰਾਂ ਦੀ ਹੈ। ਇਹ ਇੱਕ northkorea ਦਾ ਮਿਲਟਰੀ ਮੈਨ ਜੋ ਕਿ ਜੀਪ ਨੂੰ ਭਜਾਉਂਦਾ ਹੋਇਆ southkorea ਵੱਲ ਜਾ ਰਿਹਾ ਹੈ ਤੇ ਜਦ northkorea ਦੇ ਮਿਲਟਰੀ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਉਹਦਾ ਪਿੱਛਾ ਕਰਨ ਲਈ ਭੱਜਦੀ ਹੈ ਤੇ ਉਹਦੇ ਉੱਤੇ ਫਾਇਰਿੰਗ ਵੀ ਸਟਾਰਟ ਕਰ ਦਿੰਦੀ ਹੈ। ਤੇ ਉਹ ਜਦ ਜੀਪ ਛੱਡ ਕੇ ਉੱਥੋਂ ਭੱਜਦਾ ਹੈ ਤਾਂ ਉਹਦੇ ਉੱਤੇ ਕਈ ਗੋਲੀਆਂ ਲੱਗ ਵੀ ਜਾਂਦੀਆਂ ਹਨ ਤੇ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਉਹ southkorea ਦੇ ਵਿੱਚ ਐਂਟਰ ਕਰ ਜਾਂਦਾ ਹੈ। ਤੇ ਜਦ southkorea ਦੇ ਮਿਲਟਰੀ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ northkorea ਦਾ ਇੱਕ ਆਦਮੀ ਇੱਧਰ ਆ ਚੁੱਕਾ ਹੈ ਤਾਂ ਉਸ ਨੂੰ ਘੜੀਸ ਕੇ ਆਪਣੀ ਸ਼ਰਨ ਦੇ ਵਿੱਚ ਲੈ ਜਾਂਦੇ ਹਨ ਤੇ ਉਸ ਦਾ ਇਲਾਜ ਵਗੈਰਾ ਕਰਵਾਉਂਦੇ ਹਨ। ਇਸ ਤਰ੍ਹਾਂ ਦੇ ਅਟੈਂਪਟ ਕਈ northkorea ਦੇ ਸਿਵਲੀਅਨਸ ਦੁਆਰਾ ਵੀ ਕੀਤੇ ਗਏ, ਪਰ ਉਹਦਾ ਐਂਡ ਦੇ ਵਿੱਚ ਰਿਜ਼ਲਟ ਕੀ ਸੀ? ਜਾਂ ਤਾਂ ਬਹੁਤੇ ਮਾਰੇ ਗਏ ਜਾਂ ਜਿਹੜੇ ਕੁਛ ਕ੍ਰੋਸ ਕਰ ਗਏ ਉਹ ਉੱਧਰ ਜਾ ਕੇ ਮਰ ਗਏ, ਕਿਉਂਕਿ ਕਾਫੀ ਗੋਲੀਆਂ ਲੱਗਣ ਤੋਂ ਬਾਅਦ ਬਹੁਤ ਹੀ ਘੱਟ ਲੋਕ ਹੁੰਦੇ ਹਨ ਜੋ ਜਿੰਦਾ ਬਚ ਸਕਣ। northkorea ਤੋਂ southkorea ਵੱਲ ਇਸ ਬਾਰਡਰ ਤੋਂ ਜਾਣਾ ਨਾਮੁਮਕਿਨ ਕਿਉਂ ਹੈ? ਕਿਉਂਕਿ ਇਸ ਬਾਰਡਰ ਉੱਤੇ northkorea ਦੀ ਸਰਕਾਰ ਨੇ ਤਕਰੀਬਨ ਸਾਢੇ ਸੱਤ ਲੱਖ ਮਿਲਟਰੀ ਪਰਸਨ ਨੂੰ ਤੈਨਾਤ ਕਰਕੇ ਰੱਖਿਆ ਹੋਇਆ ਹੈ। ਇਸ ਤੋਂ ਇਲਾਵਾ ਉੱਥੇ ਮਾਈਨਜ਼ ਤੇ ਬਿਜਲੀ ਦੀਆਂ ਤਾਰਾਂ ਵੀ ਵਿਛਾਈਆਂ ਹੋਈਆਂ ਹਨ। ਅਗਰ ਕੋਈ ਗਲਤੀ ਨਾਲ ਇੱਧਰ ਆ ਵੀ ਜਾਏ ਤੇ ਜਿੰਦਾ ਬਚ ਨਾ ਸਕੇ। ਇਸ ਦੇ ਨਾਲ ਹੀ northkorea ਚੋਂ ਬਾਹਰ ਨਿਕਲਣ ਦਾ ਇੱਕ ਹੋਰ ਰਸਤਾ ਵੀ ਹੈ, ਜੋ ਕਿ ਹੈ ਨਾਰਥ ਬਾਰਡਰ। ਨਾਰਥ ਬਾਰਡਰ ਦੇ ਨਾਲ ਇੱਕ ਪਾਸੇ ਲੱਗਦਾ ਹੈ china ਤੇ ਦੂਜੇ ਪਾਸੇ ਥੋੜ੍ਹਾ ਜਿਹਾ ਹਿੱਸਾ ਲੱਗਦਾ ਹੈ russia। ਉੱਥੇ ਉੱਧਰ ਮਿਲਟਰੀ ਬਹੁਤ ਘੱਟ ਹੈ। ਉਹਦਾ ਮੇਨ ਰੀਜ਼ਨ ਇਹ ਹੈ ਕਿਉਂਕਿ northkorea ਨੂੰ ਨਾ ਹੀ china ਤੋਂ ਕਿਸੇ ਹਮਲੇ ਦਾ ਡਰ ਹੈ, ਨਾ ਹੀ russia ਤੋਂ ਕਿਸੇ ਹਮਲੇ ਦਾ ਡਰ ਹੈ। ਪਰ ਇਹ ਕੋਈ ਰਸਤਾ ਆਸਾਨ ਨਹੀਂ, ਕਿਉਂਕਿ china the most of border ਇੱਕ ਨਦੀ ਦੇ ਨਾਲ ਨਾਲ ਚੱਲਦਾ ਹੈ। ਅਗਰ ਕੋਈ ਇਨਸਾਨ ਗਲਤੀ ਨਾਲ china ਬਾਰਡਰ 'ਤੇ ਪਹੁੰਚ ਵੀ ਗਿਆ, ਮੁਸ਼ਕਲਾਂ ਨੂੰ ਸਾਹਮਣਾ ਕਰਦੇ ਕਰਦੇ china ਦੇ ਬਾਰਡਰ 'ਤੇ ਪਹੁੰਚ ਵੀ ਜਾਂਦਾ ਹੈ, ਉਹਦੇ ਲਈ ਉਹ ਨਦੀ ਪਾਰ ਕਰਨੀ ਨਾਮੁਮਕਿਨ ਦੇ ਬਰਾਬਰ ਹੋਵੇਗੀ। ਜਾਂ ਤਾਂ ਲੋਕ ਫਿਰ ਸਰਦੀਆਂ ਦਾ ਵੇਟ ਕਰਦੇ ਹਨ, ਜਦੋਂ ਉਹ ਨਦੀ ਜੰਮ ਜਾਂਦੀ ਹੈ ਤੇ ਉਹਦੇ ਉੱਤੇ ਆਸਾਨੀ ਨਾਲ ਤੁਰ ਕੇ ਲੰਘ ਜਾਂਦੇ ਹਨ, ਤੇ ਜਾਂ ਪੂਰੀ ਗਰਮੀ ਦਾ ਵੇਟ ਕਰਦੇ ਹਨ, ਜਦੋਂ ਦਰਿਆ ਦਾ ਲੈਵਲ ਬਹੁਤ ਜ਼ਿਆਦਾ ਘੱਟ ਹੋ ਜਾਂਦਾ ਹੈ ਤੇ ਉਹਦੇ ਵਿੱਚੋਂ ਦੀ ਫਿਰ ਲੰਘਣਾ ਆਸਾਨ ਹੋ ਜਾਂਦਾ ਹੈ। ਅਗਰ ਕੋਈ ਇਨਸਾਨ northkorea ਨੂੰ ਪਾਰ ਕਰਕੇ russia ਜਾਂ china ਦੇ ਵਿੱਚ ਐਂਟਰ ਵੀ ਹੋ ਜਾਂਦਾ ਹੈ ਤਾਂ ਉੱਥੇ ਉਹਦਾ ਸਫ਼ਰ ਕੰਪਲੀਟ ਨਹੀਂ ਹੁੰਦਾ। ਉਹਨੂੰ ਉੱਥੇ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ northkorea ਦੀ ਮਿਲਟਰੀ ਦਾ southkorea ਤੇ russia ਦੀ ਮਿਲਟਰੀ ਨਾਲ ਅਜਿਹਾ ਟਾਈ ਅਪ ਹੈ ਕਿ ਅਗਰ russia ਤੇ china ਦੀ ਮਿਲਟਰੀ ਨੂੰ northkorea ਦਾ ਕੋਈ ਇਨਸਾਨ ਉੱਥੇ ਮਿਲਦਾ ਹੈ ਤਾਂ ਉਹ ਉਹਨੂੰ ਫੜ ਕੇ ਦੁਬਾਰਾ northkorea ਦੀ ਮਿਲਟਰੀ ਦੇ ਹਵਾਲੇ ਕਰ ਦਿੰਦੀ ਹੈ ਤੇ ਉੱਥੇ ਜਾ ਕੇ ਉਹਦਾ ਕੀ ਹਸ਼ਰ ਹੋਵੇਗਾ, ਕੋਈ ਸੋਚ ਵੀ ਨਹੀਂ ਸਕਦਾ। ਅਗਰ ਉਹ ਮਿਲਟਰੀ ਤੋਂ ਬਚ ਕੇ ਦੇਸ਼ ਵਿੱਚ ਐਂਟਰ ਹੋ ਵੀ ਜਾਂਦਾ ਹੈ ਤਾਂ ਉੱਥੇ ਵੀ ਉਹਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। china ਦੇ ਸਾਊਥ ਦੇ ਵਿੱਚ ਮਿਆਂਮਾਰ ਤੇ ਲਾਓਸ ਪੈਂਦਾ ਹੈ, ਪਰ ਇੱਥੇ ਵੀ ਅਗਰ ਕੋਈ northkorea ਦਾ ਡਿਫੈਕਟਰ ਪਾਇਆ ਜਾਂਦਾ ਹੈ ਤਾਂ ਇੱਥੋਂ ਦੀ ਮਿਲਟਰੀ ਉਹਨੂੰ northkorea ਦੀ ਮਿਲਟਰੀ ਦੇ ਹਵਾਲੇ ਕਰ ਦਿੰਦੀ ਹੈ।
ਇਸ ਤੋਂ ਬਾਅਦ ਐਂਡ ਦੇ ਵਿੱਚ ਡਿਫੈਕਟਰ ਕੋਲ ਸਿਰਫ ਇੱਕ ਹੀ ਆਪਸ਼ਨ ਬਚਦਾ ਹੈ, ਜੋ ਕਿ ਮੰਗੋਲੀਆ, ਥਾਈਲੈਂਡ ਤੇ ਵੀਅਤਨਾਮ ਸੀ। ਇਹ ਦੇਸ਼ ਡਿਫੈਕਟਰ ਲਈ ਸਭ ਤੋਂ ਸੇਫ ਦੇਸ਼ ਮੰਨੇ ਜਾਂਦੇ ਹਨ, ਕਿਉਂਕਿ ਇੱਥੋਂ ਦੇ ਦੇਸ਼ northkorea ਨੂੰ ਆਪਣੇ ਹੀ ਲੋਕ ਮੰਨਦੇ ਹਨ ਤੇ ਇਹ ਦੇਖਦੇ ਹੋਏ ਉਹ ਉਹਨਾਂ ਨੂੰ northkorea ਦੀ ਬਜਾਏ southkorea shift ਕਰ ਦਿੰਦੇ ਸਨ। ਤੇ ਇਸੇ ਨਾਲ northkorea ਤੋਂ ਭੱਜਣ ਵਾਲਿਆਂ ਦਾ ਇਹੀ ਪਲਾਨ ਹੁੰਦਾ ਸੀ ਕਿ ਉਹ china ਜਾਂ russia ਤੋਂ ਥਾਈਲੈਂਡ, ਵੀਅਤਨਾਮ ਜਾਂ ਮੰਗੋਲੀਆ ਜਾਣ ਤੇ ਉੱਥੇ ਜਾ ਕੇ ਉੱਥੋਂ ਦੀ ਸਰਕਾਰ ਮੂਹਰੇ ਸਰੈਂਡਰ ਕਰ ਦੇਣ ਤੇ ਉੱਥੋਂ ਦੀ ਸਰਕਾਰ ਉਹਨਾਂ ਨੂੰ ਬੜੇ ਹੀ ਸੇਫਲੀ southkorea ਦੇ ਵਿੱਚ ਛੱਡ ਆਉਂਦੀ ਸੀ। ਉੱਨੀ ਸੌ ਨੱਬੇ ਤੋਂ ਦੋ ਹਜ਼ਾਰ ਤੇਰਾਂ ਤੱਕ ਤਕਰੀਬਨ northkorea ਤੋਂ ਚੌਂਤੀ ਹਜ਼ਾਰ ਲੋਕ southkorea ਦੇ ਵਿੱਚ ਦਾਖਲ ਹੋਣ ਦੇ ਵਿੱਚ ਕਾਮਯਾਬ ਹੋਏ ਹਨ ਤੇ ਇਸ ਦਾ ਸਭ ਤੋਂ ਵੱਡਾ ਰੀਜ਼ਨ ਇਹ ਸੀ ਕਿ ਉੱਥੋਂ ਦੇ ਲੋਕਾਂ ਨੂੰ ਉਸ ਵੇਲੇ ਸੋਵੀਅਤ ਯੂਨੀਅਨ ਦੀ ਬੜੀ ਸਪੋਰਟ ਸੀ। ਉੱਨੀ ਸੌ ਇਕਾਨਵੇਂ ਦੇ ਵਿੱਚ ਸੋਵੀਅਤ ਯੂਨੀਅਨ ਦੀ ਕਲੈਪਸ ਦੇ ਕਾਰਨ northkorea ਦੀ ਸਪੋਰਟ ਖਤਮ ਹੋ ਗਈ ਸੀ ਤੇ ਇਸੇ ਨਾਲ northkorea ਦੇ ਉੱਤੇ ਯੂ ਐਸ ਏ ਨੇ ਵੀ ਕਈ ਪਾਬੰਦੀਆਂ ਲਗਾ ਦਿੱਤੀਆਂ ਤੇ ਇਸ ਦਾ ਸਿੱਧਾ ਸਿੱਧਾ ਅਸਰ ਉੱਥੋਂ ਦੇ ਵਸਨੀਕਾਂ ਨਾਲ ਹੋਇਆ ਤੇ ਉੱਥੇ ਰੋਟੀ ਦੇ ਵੀ ਲਾਲੇ ਪੈਣੇ ਸ਼ੁਰੂ ਹੋ ਗਏ। ਇੱਕ ਰਿਪੋਰਟ ਦੇ ਮੁਤਾਬਿਕ ਇਸ ਕਾਰਨ ਦੇਸ਼ ਵਿੱਚ ਤਕਰੀਬਨ ਪੈਂਤੀ ਲੱਖ ਲੋਕ ਜ਼ਰੂਰੀ ਵਸਤਾਂ ਨਾ ਮਿਲਣ ਦੇ ਕਾਰਨ ਉੱਥੇ ਮਰ ਗਏ ਤੇ ਇਹੀ ਰੀਜ਼ਨ ਸੀ ਉੱਨੀ ਸੌ ਇਕਾਨਵੇਂ ਤੋਂ ਬਾਅਦ ਲੋਕਾਂ ਨੇ ਇਸ ਦੇਸ਼ ਨੂੰ ਛੱਡ ਕੇ southkorea ਭੱਜਣ ਦੀ ਕੋਸ਼ਿਸ਼ਾਂ ਜਾਰੀ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹਰ ਸਾਲ ਦੇਸ਼ ਵਿੱਚੋਂ ਭੱਜਣ ਵਾਲਿਆਂ ਦੀ ਤਾਦਾਦ ਵੱਧਦੀ ਹੀ ਗਈ। ਦੋ ਹਜ਼ਾਰ ਨੌ ਦੇ ਵਿੱਚ ਇਸ ਦੀ ਮਾਤਰਾ ਤਕਰੀਬਨ ਤਿੰਨ ਹਜ਼ਾਰ ਹੋ ਗਈ ਸੀ। ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਵੀ ਇਹ ਵੱਧਦੀ ਗਈ, ਪਰ ਦੋ ਹਜ਼ਾਰ ਬਾਰਾਂ ਦੇ ਵਿੱਚ ਕੁਝ ਅਜਿਹਾ ਹੋਇਆ ਕਿ ਇਸ ਦੀ ਤਾਦਾਦ ਘੱਟ ਕੇ ਪੰਜਾਹ ਪਰਸੈਂਟ ਰਹਿ ਗਈ। ਉੱਨੀ ਸੌ ਚੁਰਾਨਵੇਂ ਤੋਂ ਦੇਸ਼ ਨੂੰ ਚਲਾਉਣ ਵਾਲੇ ਦੋ ਹਜ਼ਾਰ ਬਾਰਾਂ ਦੇ ਵਿੱਚ ਚੱਲ ਵਸੇ ਤੇ ਫਿਰ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਦੇ ਮੁੰਡੇ ਕਿੰਗ ਜੋਨ ਜੂ ਦੇ ਹੱਥ ਵਿੱਚ ਪਾਵਰ ਆ ਜਾਂਦੀ ਹੈ ਤੇ ਇਸ ਨਾਲ ਉਹ ਸਭ ਤੋਂ ਪਹਿਲਾਂ ਦੇਸ਼ ਵਿੱਚ ਹੋਣ ਵਾਲੀ ਸਮਗਲਿੰਗ ਜਾਂ ਦੇਸ਼ ਤੋਂ ਭੱਜਣ ਵਾਲੇ ਲੋਕਾਂ ਦੇ ਖਿਲਾਫ ਸ਼ਿਕੰਜਾ ਕੱਸਦੇ ਹਨ ਤੇ ਇਸ ਨਾਲ ਉਹ ਨੋਰਥਰਨ ਬਾਰਡਰ ਦੇ ਉੱਤੇ ਡਿਫੈਂਡਰ ਕੈਮਰੇ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਮੋਨੀਟਰਿੰਗ ਲਗਾ ਦਿੰਦੇ ਹਨ। ਬਾਰਡਰ ਉੱਤੇ ਮਿਲਟਰੀ ਵਧਾਉਣ ਦੇ ਨਾਲ ਨਾਲ ਉੱਥੋਂ ਦੇ ਨਵੇਂ ਪ੍ਰੈਜ਼ੀਡੈਂਟ ਨੇ russia ਤੇ china ਨਾਲ ਵੀ ਇਹ ਗੱਠਜੋੜ ਕਰ ਲਿਆ ਕਿ ਉਹ ਵੀ ਆਪਣੇ ਐਂਡ 'ਤੇ ਸਿਕਿਉਰਿਟੀ ਨੂੰ ਵਧਾਏ ਤੇ ਇਸ ਨਾਲ ਉੱਥੇ ਯਾਨੀ ਕਿ ਉੱਥੋਂ ਦੇ ਲੋਕ ਕ੍ਰੋਸ ਕਰਨਾ ਬੰਦ ਕਰ ਦੇਣ। ਇਹ ਦੇਖਦੇ ਹੋਏ russia ਤੇ china ਦੇ ਬਾਰਡਰ 'ਤੇ ਉੱਤੇ ਵੀ ਹਾਈ ਸਿਕਿਉਰਿਟੀ ਜਾਂ ਫੈਂਸ ਵਗੈਰਾ ਲਗਾ ਦਿੱਤੀ ਗਈ। ਬਾਰਡਰ ਉੱਤੇ ਹਾਈ ਸਿਕਿਉਰਿਟੀ ਜਾਂ ਫੈਂਸ ਲਗਾਉਣ ਦੇ ਨਾਲ ਨਾਲ ਉੱਥੋਂ ਦੇ ਨਵੇਂ ਪ੍ਰੈਜ਼ੀਡੈਂਟ ਨੇ russia ਤੇ china ਨੂੰ ਵੀ ਇਹ ਗੱਲ ਬੋਲ ਦਿੱਤੀ ਸੀ ਕਿ ਉਹ ਵੀ ਆਪਣੇ ਐਂਡ 'ਤੇ ਸਿਕਿਉਰਿਟੀ ਨੂੰ ਵਧਾਉਣ ਤੇ ਅਗਰ ਕੋਈ northkorea ਦਾ ਵਿਅਕਤੀ ਦਿਖਦਾ ਹੈ ਤਾਂ ਉਹ ਉਸ ਸਰਕਾਰ ਨੂੰ ਵਾਪਸ ਕੀਤਾ ਜਾਏ। ਤੇ ਇਸ ਦੇ ਨਾਲ ਜੋ northkorea ਦੇ ਵਿੱਚ ਜਿਹੜੇ ਬਰੋਕਰ ਹੁੰਦੇ ਸਨ, ਜੋ ਲੋਕਾਂ ਨੂੰ ਦੇਸ਼ ਕ੍ਰੋਸ ਕਰਾਉਣ ਲਈ ਪੈਸੇ ਲੈ ਕੇ ਕ੍ਰੋਸ ਕਰਵਾਉਂਦੇ ਸਨ, ਉਹਨਾਂ ਨੇ ਵੀ ਇਸ ਨਾਲ ਆਪਣੇ ਰੇਟ ਕਾਫੀ ਵਧਾ ਦਿੱਤੇ।
ਦੋ ਹਜ਼ਾਰ ਸੱਤ ਦੇ ਵਿੱਚ ਅਗਰ ਕੋਈ ਬ੍ਰੋਕਰ ਕਿਸੇ ਡਿਫੈਕਟਰ ਨੂੰ ਬਾਹਰ ਕੱਢਣ ਲਈ ਦੋ ਹਜ਼ਾਰ ਡਾਲਰ ਲੈਂਦਾ ਸੀ, ਉਹੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਸ ਕੋਲੋਂ ਪੰਦਰਾਂ ਹਜ਼ਾਰ ਡਾਲਰ ਦੀ ਮੰਗ ਹੋਣੀ ਸ਼ੁਰੂ ਹੋ ਗਈ। ਤੇ ਜਿੱਥੇ northkorea ਦੇ ਵਿੱਚ ਆਮ ਤੌਰ 'ਤੇ ਲੋਕਾਂ ਦੀ ਸਾਲਾਨਾ ਇਨਕਮ ਹੀ ਦੋ ਹਜ਼ਾਰ ਡਾਲਰ ਸੀ, ਉਹ ਪੰਦਰਾਂ ਹਜ਼ਾਰ ਡਾਲਰ ਖਰਚ ਕਰਕੇ ਕਿੱਥੋਂ ਦੇਸ਼ ਛੱਡ ਕੇ ਜਾ ਸਕਦੇ ਸੀ? ਤੇ ਇਹੀ ਮੇਨ ਰੀਜ਼ਨ ਸੀ ਕਿ ਦੋ ਹਜ਼ਾਰ ਬਾਰਾਂ ਤੋਂ ਬਾਅਦ ਦੇਸ਼ ਨੂੰ ਛੱਡ ਕੇ ਜਾਣ ਵਾਲੇ ਲੋਕਾਂ ਦੀ ਗਿਣਤੀ ਹਰ ਸਾਲ ਗ੍ਰਾਫ ਦੇ ਵਿੱਚ ਘਟਦੀ ਗਈ। ਦੋ ਹਜ਼ਾਰ ਉੱਨੀ ਦੇ ਵਿੱਚ ਸਿਰਫ ਇੱਕ ਹਜ਼ਾਰ ਡਿਫੈਕਟਰ ਹੀ ਰਹਿ ਗਏ ਸਨ ਜੋ ਕਿ ਦੇਸ਼ ਛੱਡ ਕੇ ਭੱਜਣ ਦੇ ਵਿੱਚ ਕਾਮਯਾਬ ਹੋਏ ਸਨ। ਤੇ ਦੋ ਹਜ਼ਾਰ ਵੀਹ ਦੇ ਵਿੱਚ ਕੁਝ ਅਜਿਹਾ ਹੋਇਆ ਕਿ ਇਹ ਗਿਣਤੀ ਵੀ ਖਤਮ ਹੋ ਗਈ। ਦੋ ਹਜ਼ਾਰ ਉੱਨੀ ਦੇ ਵਿੱਚ ਜਦ china ਦੇ ਵਿੱਚ ਕੋਵਿਡ ਨਾਈਨਟੀਨ ਦਾ ਪਹਿਲਾ ਕੇਸ ਆਇਆ ਸੀ, ਤਾਂ northkorea ਨੇ ਆਪਣੇ ਸਾਰੇ ਬਾਰਡਰ ਨੂੰ ਚੰਗੀ ਤਰ੍ਹਾਂ ਸੀਲ ਕਰ ਦਿੱਤਾ ਸੀ, ਕਿਉਂਕਿ northkorea ਨਹੀਂ ਚਾਹੁੰਦਾ ਸੀ ਕਿ ਉਹਨਾਂ ਦੇ ਦੇਸ਼ ਵਿੱਚ ਕੋਈ ਵੀ ਕੋਵਿਡ ਨਾਈਨਟੀਨ ਦਾ ਅਜਿਹਾ ਕਣ ਆਏ ਕਿ ਉਹਨਾਂ ਦੇ ਦੇਸ਼ ਦੇ ਲੋਕ ਬਿਮਾਰ ਹੋ ਜਾਣ। ਸੋ northkorea ਨੇ ਚੰਗੇ ਤਰੀਕੇ ਨਾਲ ਬਾਰਡਰ ਸੀਲ ਕੀਤਾ, ਨਾ ਹੀ ਕੋਈ ਅੰਦਰ ਆ ਸਕੇ, ਨਾ ਹੀ ਕੋਈ ਦੇਸ਼ ਵਿੱਚੋਂ ਬਾਹਰ ਜਾ ਸਕੇ। northkorea ਦੇ ਬਾਰਡਰ ਨੂੰ ਸੀਲ ਕਰਨ ਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿਉਂਕਿ northkorea ਦੇ ਵਿੱਚ ਅੱਜ ਵੀ ਬਤਾਲੀ ਪਰਸੈਂਟ ਲੋਕ ਅਜਿਹੇ ਰਹਿੰਦੇ ਹਨ ਜਿਨ੍ਹਾਂ ਨੂੰ ਖਾਣ ਪੀਣ ਨੂੰ ਰੋਟੀ ਹਲੇ ਵੀ ਪ੍ਰੋਪਰ ਨਹੀਂ ਮਿਲ ਪਾ ਰਹੀ। ਤੇ northkorea ਜਾਣਦਾ ਸੀ ਅਗਰ ਇੱਥੇ ਕੋਵਿਡ ਨਾਈਨਟੀਨ ਆ ਗਿਆ ਤੇ ਇਹ ਲੋਕ ਉਸ ਵਾਇਰਸ ਨੂੰ ਸਹਾਰ ਨਹੀਂ ਸਕਣਗੇ ਤੇ ਮਰ ਜਾਣਗੇ। ਤੇ ਉਸੇ ਵਕਤ northkorea ਦੇ ਪ੍ਰੈਜ਼ੀਡੈਂਟ ਨੇ ਮਿਲਟਰੀ ਨੂੰ ਸ਼ੂਟ ਔਨ ਸਾਈਟ the order ਦੇ ਦਿੱਤਾ, ਯਾਨੀ ਕਿ ਅਗਰ ਕੋਈ ਵੀ ਵਿਅਕਤੀ china ਦੇ ਬਾਰਡਰ ਵੱਲ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨੂੰ ਦੇਖਦੇ ਸਾਰ ਹੀ ਮੌਕੇ 'ਤੇ ਗੋਲੀ ਮਾਰ ਦਿੱਤੀ ਜਾਵੇ। ਤੇ ਇਹੀ ਮੇਨ ਰੀਜ਼ਨ ਹੈ ਕਿ ਹੁਣ ਇਸ ਡਿਫੈਕਟਰ ਦੀ ਗਿਣਤੀ ਇੱਕ ਨਾ ਦੇ ਬਰਾਬਰ ਪਹੁੰਚ ਚੁੱਕੀ ਹੈ। ਇਹੀ ਮੇਨ ਰੀਜ਼ਨ ਹੈ ਕਿ ਇਸ ਦੇਸ਼ ਨੂੰ ਢਾਈ ਕਰੋੜ ਲੋਕਾਂ ਦੀ ਜੇਲ੍ਹ ਕਿਹਾ ਜਾਂਦਾ ਹੈ। ਇੱਥੇ ਤੁਸੀਂ ਕਿਸੇ ਵੀ ਧਰਮ ਨੂੰ ਨਹੀਂ ਮੰਨ ਸਕਦੇ। ਇੱਥੇ ਫੇਸਬੁੱਕ, ਯੂਟਿਊਬ, ਟਵਿੱਟਰ ਚਲਾਉਣਾ ਤਾਂ ਬੜੀ ਦੂਰ ਦੀ ਗੱਲ, ਤੁਸੀਂ ਇੰਟਰਨੈਟ ਵੀ ਇੱਥੇ ਸਿਰਫ ਸਰਕਾਰੀ ਦਫ਼ਤਰਾਂ ਦੇ ਵਿੱਚ ਹੀ ਦੇਖ ਸਕਦੇ ਹੋ। ਤੇ ਉਸ ਇੰਟਰਨੈਟ ਦੇ ਉੱਤੇ ਵੀ ਤੁਸੀਂ ਸਿਰਫ ਉਹੀ ਸਾਈਟਸ ਓਪਨ ਕਰ ਸਕਦੇ ਹੋ ਜੋ northkorea ਗਵਰਨਮੈਂਟ ਦੁਆਰਾ ਬਣਾਈਆਂ ਗਈਆਂ ਹਨ। ਤੇ ਉੱਥੇ ਜੋ ਲੋਕ ਫੋਨ ਵੀ ਯੂਜ਼ ਕਰਦੇ ਹਨ, ਉਹ ਵੀ ਉੱਥੇ ਲੋਕਲ ਹੀ ਬਣਾਏ ਗਏ ਹਨ। ਅਗਰ ਤੁਸੀਂ ਕੁਝ ਫੋਨ ਵਿੱਚ ਯੂਜ਼ ਵੀ ਕਰਦੇ ਹੋ ਤਾਂ ਤੁਹਾਡੀ ਇਕੱਲੀ ਇਕੱਲੀ ਐਕਟੀਵਿਟੀ ਸਰਕਾਰ ਕੋਲ ਪਹੁੰਚਦੀ ਹੈ। northkorea ਵਿੱਚ ਕੁਝ ਵੀ ਹੁੰਦਾ ਹੈ, ਉਹਦਾ ਬਾਹਰਲੀ ਦੁਨੀਆ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਤੇ ਇੱਥੇ ਸਜ਼ਾ ਸਾਰਿਆਂ ਸਾਹਮਣੇ ਫਾਂਸੀ ਦੇ ਰੂਪ ਵਿੱਚ ਨਹੀਂ ਦਿੱਤੀ ਜਾਂਦੀ। ਇੱਥੇ ਅਗਰ ਸਜ਼ਾ ਸਾਰਿਆਂ ਸਾਹਮਣੇ ਦੇਣੀ ਹੋਏ ਤਾਂ ਉਸਨੂੰ ਸਾਰਿਆਂ ਸਾਹਮਣੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਹਨ। northkorea ਦੇ ਵਿੱਚ ਉਸ ਨੂੰ ਵੀ ਸਜ਼ਾ ਦੇ ਦਿੱਤੀ ਜਾਂਦੀ ਹੈ ਜੇ ਕੋਈ southkorea ਵਿੱਚ ਬੈਠੇ ਆਪਣੇ ਰਿਸ਼ਤੇਦਾਰ ਨਾਲ ਵੀ ਗੱਲ ਕਰਦਾ ਹੈ। ਇਸ ਤਮਾਸ਼ੇ ਨੂੰ ਦੁਨੀਆ ਦੇਖ ਤਾਂ ਰਹੀ ਹੈ, ਕੁਝ ਕਰ ਨਹੀਂ ਪਾ ਰਹੀ। ਤੇ ਇਸਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇੱਕ ਟਾਈਮ 'ਤੇ ਸੋਵੀਅਤ ਯੂਨੀਅਨ ਨੇ northkorea ਨੂੰ ਨਿਊਕਲੀਅਰ ਬੰਬ ਦੀ ਸਪਲਾਈ ਕੀਤੀ ਸੀ। ਤੇ ਇਹੀ ਸਭ ਤੋਂ ਵੱਡਾ ਰੀਜ਼ਨ ਹੈ ਕਿ ਦੁਨੀਆ ਦਾ ਪਾਵਰਫੁਲ ਦੇਸ਼ ਅਮਰੀਕਾ ਵਰਗਾ ਵੀ ਉਸ 'ਤੇ ਪਾਬੰਦੀਆਂ ਲਾਉਣ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਪਾ ਰਿਹਾ।
ਇਹ ਸੀ ਦੋਸਤੋ ਅੱਜ ਦੀ ਵੀਡੀਓ। ਉਮੀਦ ਕਰਦਾ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਆਪਣੇ ਹੋਰਾਂ ਦੋਸਤਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤੇ ਨਵੀਂ ਨਵੀਆਂ ਵੀਡੀਓ ਵੇਖਣ ਲਈ punjabi jagiasa ਦੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।